ਤੋਂ ਪਾਰ ਕਰਕੇ ਸੁੱਟ ਦਿੱਤਾ ਤੇ ਉਹ ਭੱਜ ਗਿਆ। ਮੈਂ ਕਿਹਾ, ਨਹੀਂ, ਇਹਨੂੰ ਮਾਰਨਾ ਨਹੀਂ, ਇਹਨੂੰ ਜਿਉਣ ਦਾ ਹੱਕ ਹੈ ਤੇ ਇਹਨੂੰ ਇਹਨੂੰ ਜੀ ਲੈਣ ਦੇ। ਮੇਰੇ ਮਨ ਦੇ ਵਿੱਚ ਇੱਕ ਆਇਆ ਵੀ ਮੈਂ ਇਹਨੂੰ ਕਿਉਂ ਮਾਰਾਂ, ਵੀ ਮੈਂ ਇਹਨੂੰ ਮੈਨੂੰ ਕੀ ਹੱਕ ਹੈ ਇਹਦੀ ਜਾਨ ਲੈਣ ਦਾ? ਤੇ ਮੈਂ ਇਹ ਜਿਹੜਾ ਜਲਾਦ, ਜਿਹੜਾ ਆਪਣੇ ਨੂੰ ਸੂਬਾ ਸਰਹੰਦ ਕਹਿੰਦਾ ਸੀ, ਦੁੱਖ ਇਸ ਗੱਲ ਦਾ ਹੁੰਦਾ ਵੀ ਇਹ ਜਿਹੜੇ ਜਲਾਦ ਲੋਕ ਨੇ, ਮੈਂ ਪਹਿਲਾਂ ਕਿਹਾ ਸੀ ਨੇ ਵੀ ਇਹ ਬੁੱਚੜ ਕਿਸਮ ਦੇ ਲੋਕ ਹੁੰਦੇ ਨੇ, ਕਸਾਈ ਕਿਸਮ ਦੇ। ਜਦੋਂ ਸਿੱਖ ਧਰਮ ਦੇ ਵਿੱਚ ਪੈਦਾ ਹੋ ਕੇ ਸਿੱਖ ਕੌਮ ਦੀ ਨਸਲ ਕੁਸ਼ੀ ਕਰਨ ਨਾ, ਫਿਰ ਦੁੱਖ ਲੱਗਦਾ ਵੀ ਇਹ ਇਹ ਦੁੱਖ ਇਸ ਗੱਲ ਦਾ ਹੁੰਦਾ। ਮੈਂ ਹਮੇਸ਼ਾ ਕਹਿਣਾ ਕਿ ਹਮਕੋ ਆਪਣੇ ਹੀ ਮਾਰਾ, ਗੈਰੋਂ ਮੇਂ ਕਹਾਂ ਦਮ ਥਾ। ਇਹ ਜਿਨ੍ਹਾਂ ਨੇ ਸਿਰ ਤੇ ਪੱਗਾਂ ਬੰਨੀਆਂ, ਦਾੜ੍ਹੀਆਂ ਬੰਨੀਆਂ, ਇਹਨਾਂ ਨੇ ਸਿੱਖ ਨੌਜਵਾਨ ਜਿਹੜੇ ਬੱਚੇ ਸੀ ਸਾਡੇ ਮਾਰੇ। ਜਦੋਂ ਅਸੀਂ ਮੁਗਲ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਇਤਿਹਾਸ ਪੜ੍ਹਦੇ ਹਾਂ ਤੇ ਕਹਿੰਦੇ ਹਾਂ ਵੀ ਮੁਗਲਾਂ ਨੇ ਸਾਡੇ ਬੱਚੇ ਮਾਰੇ।